ਜਗਜੀਤ ਸਿੰਘ।
ਸਰ, ਜੋ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਦੇ ਬਾਰੇ ਮੋਟਿਵ ਕਰਨਾ ਥੋੜਾ।
ਸਰ, ਇਹ 3 ਤਰੀਕ ਨੂੰ ਆਪਣੇ ਘਰ ਹਮਲਾ ਹੋਇਆ ਸੀ, ਮੇਰੇ ਤੋਂ ਵੱਡੇ ਭਰਾ ਦੇ ਘਰ, ਬਲਵਿੰਦਰ ਸਿੰਘ ਦੇ ਘਰ, ਤੇ ਉਹਦੇ ਘਰ ਹਮਲਾ ਹੋਣ ਤੋਂ ਬਾਅਦ ਉਹਨੂੰ ਸੱਟਾਂ ਲੱਗੇ, ਜਾਨੋਂ ਮਾਰ ਦੇ ਧਮਕੀ, ਜਾਨੋਂ ਮਾਰਤਾ ਉਹਨੂੰ, ਤੇ ਉਹ ਦਾਖਲਾ ਹਸਪਤਾਲ, ਤੇ ਉਹਦੀ ਘਰ ਕਸ਼ਮੀਰ ਕੌਰ, ਉਹ ਵੀ ਹਸਪਤਾਲ ਦਾਖਲ ਸੀ। ਤੇ ਮੇਰਾ ਆਹ ਤੀਜੇ ਨੰਬਰ ਤੇ ਮੇਰਾ ਘਰ ਜਗਜੀਤ ਸਿੰਘ ਦਾ ਵਾ, ਤੇ ਇਹ ਸੱਟਾਂ ਮਾਰ ਕੇ ਹਮਾਰੇ ਭੱਜ ਗਏ, ਜਿਨ੍ਹਾਂ ਚੋਂ ਦਾਰਾ ਸਿੰਘ ਆ, ਦਰਬਾਰਾ ਸਿੰਘ ਆ, ਬਲਜੀਤ ਸਿੰਘ ਆ, ਸੁਰਿੰਦਰ ਕੌਰ ਅਤੇ ਬਲਵੰਤ ਸਿੰਘ।
ਤੁਸੀਂ ਇਸ ਦੇ ਬਾਰੇ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਪੁਲਿਸ ਨੂੰ ਐਫ ਆਰ ਕਟਾਈ ਜਾ ਕੇ ਪੁਲਿਸ ਨੇ ਐਫ ਆਰ ਕੀਤੀ, ਪਰ ਅਜੇ ਤੱਕ ਕੋਈ ਸਾਨੂੰ ਇੰਨੀ ਵਧੀਆ ਸੁਣਾਈ ਨਹੀਂ ਕੀਤੀ।
ਕਿੰਨਾ ਟਾਈਮ ਹੋ ਚੁੱਕਾ ਇਸ ਨੂੰ ਗੱਲ ਨੂੰ?
ਇਸ ਵਿੱਚ ਪੂਰਾ ਮਹੀਨਾ ਹੀ ਹੋ ਗਿਆ ਜੀ। ਇੱਕ
ਤੇ ਕੋਈ ਬੰਦੇ ਅਰੈਸਟ ਕੀਤੇ ਉਹਨਾਂ ਨੇ ਵਿੱਚ?
ਬੰਦੇ ਅਰੈਸਟ ਕੀਤੇ ਆ ਥੋੜ੍ਹੇ ਜਿਹੇ 8-9 ਬੰਦੇ, ਜਿਨ੍ਹਾਂ ਚੋਂ 100 ਬੰਦੇ ਦੇ ਵਿੱਚੋਂ 8-9 ਬੰਦੇ ਅਰੈਸਟ ਕੀਤੇ ਆ। ਹੋਰ ਕੋਈ ਸੁਣਾਈ ਇੰਨੀ ਵੱਡੀ ਨਹੀਂ ਸਾਡੀ ਕੀਤੀ। ਅਜੇ ਤੱਕ ਮੋਟਰਸਾਈਕਲ ਨਹੀਂ ਸਾਡਾ ਵਾਪਸ ਆਇਆ। ਅਜੇ ਤੱਕ ਜਿਹੜਾ ਅਵਤਾਰ ਸਿੰਘ ਖਹਿਰਾ ਉੱਤੇ ਐਫ ਆਰ ਨਹੀਂ ਕੱਟੀ ਗਈ, ਪਰਚਾ ਨਹੀਂ ਹੋਇਆ। ਉਹਨੇ ਹੀ ਕਰਵਾਇਆ ਜੋ ਕਰਵਾਇਆ ਨਾਲ ਉਹਨੇ ਹੀ ਕਰਵਾਇਆ।
ਹਮਲਾ ਕਰਨ ਜਿਹੜੇ ਆਏ ਸੀ ਬੰਦੇ,
ਇਹ ਅਵਤਾਰ ਸਿੰਘ ਖਹਿਰਾ ਕੌਣ ਆ?
ASI Avtar Singh.
ਜਿਹੜੇ ਹਮਲਾ ਕਰਨ ਆਏ ਸੀ, ਉਹ ਬੰਦੇ ਕੌਣ ਸੀ? ਕੋਈ ਸੀਸੀ,
ਕਿੰਨੇ ਸੀਗੇ ਬੰਦੇ? ਕਿੰਨੇ ਸੀਗੇ?
ਹਾਂਜੀ, ਉਹਨਾਂ ਦੇ ਤਾਂ 100 ਬੰਦੇ ਲਗਭਗ ਸੀਗਾ।
ਕਿੰਨੇ ਕੁ ਬੰਦੇ ਸੀਗੇ?
ਕੋਈ ਕੈਮਰੇ ਦੀ ਫੁਟੇਜ ਮਿਲੀ, ਸੀਸੀ ਫੁਟੇਜ?
ਹਾਂ, ਗੁਰਦੁਆਰਾ ਸਾਹਿਬ ਤੇ ਫੋਟੋਆਂ ਬਹੁਤ ਕਢਾਈਆਂ ਪੁਲਿਸ ਵਾਲਿਆਂ ਨੇ, ਕਢਾ ਕੇ ਵੀ ਲੈ ਕੇ ਗਏ ਆ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਇੰਨੀ ਵਧੀਆ।
ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਵੀ ਇਹੀ ਮੰਗ ਕਰਦੇ ਆ ਵੀ ਸਾਰੇ ਬੰਦੇ ਫੜੇ ਜਾਣ, ਸਲਾਖਾਂ ਪਿੱਛੇ ਕੀਤੇ ਜਾਣ ਤੇ ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ, ਤੇ ਜੋ ਸਾਡਾ ਮੋਟਰਸਾਈਕਲ ਵਾ ਉਹ ਸਾਡਾ ਵਾਪਸ
ਇਹ ਕੇਸ ਆਈ ਦੀ ਗੱਲ ਕਰ ਰਹੇ ਹੋ?
ਤੁਸੀਂ ਏਐਸਆਈ ਦੀ ਇੱਕ ਗੱਲ ਕਰ ਰਹੇ ਸੀਗੇ,
ਲਿਆਂਦਾ ਜਾਵੇ। ASI ਜਿਹੜਾ ਉੱਤੇ ਪਰਚਾ ਦਰਜ ਹੋਵੇ।
ਨਹੀਂ, ਉਹਨਾਂ ਦਾ ਲੈਣ ਦੇਣ ਕੀ ਆ ਉਹਨਾਂ ਦੇ ਨਾਲ ਦੂਜੇ ਪੱਖ?
ਉਹਦਾ ਲੈਣ ਦੇਣ ਇਹ ਵੀ ਉਹ ਪਹਿਲਾਂ ਵੀ ਧਮਕੀਆਂ ਦਿੰਦਾ ਸੀ ਸਾਨੂੰ, ਆਣ ਕੇ ਉਹਨਾਂ ਦੇ ਨਾਲ ਆਣ ਕੇ ਧਮਕੀਆਂ ਦਿੰਦਾ ਸੀਗਾ, ਨਾਲ ਲੈ ਕੇ ਉਹਨਾਂ ਨੂੰ ਆਉਂਦਾ ਸੀਗਾ ਉਹਨਾਂ ਦੀ।
ਉਹਨਾਂ ਨਾਲ ਕੋਈ ਰਿਲੇਸ਼ਨ ਆ ਉਹਨਾਂ ਦਾ?
ਤੁਸੀਂ ਏਐਸਆਈ ਦੇ ਬਾਰੇ ਕਿਸੇ ਉੱਚ ਅਧਿਕਾਰੀ ਨਾਲ, ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਹੈ?
ਹਾਂਜੀ, ਉਹਨਾਂ ਦੀ ਕੀਤੀ ਜੀ, ਐਸਐਸਪੀ ਸਾਹਿਬ ਦੇ ਵੀ ਪੇਸ਼ ਹੋਏ ਆ ਅਸੀਂ, ਉਹ ਐਪਲੀਕੇਸ਼ਨ ਵੀ ਦੇ ਕੇ ਆਏ ਆ। ਉਸ ਤੋਂ ਪਹਿਲਾਂ ਵੀ ਐਪਲੀਕੇਸ਼ਨ ਦਿੱਤੀ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਤੱਕ ਵੀ ਪੇਸ਼ ਹੋਏ ਸੀ ਲੜਾਈ ਹੋਣ ਤੋਂ ਪਹਿਲਾਂ, ਪਰ ਕੋਈ ਸੁਣਾਈ ਨਹੀਂ ਹੋਈ ਕਿਤੇ ਵੀ, ਮੁੱਖ ਮੰਤਰੀ ਤੱਕ ਵੀ ਸੁਣਾਈ ਨਹੀਂ ਹੋਈ ਤਾਂ ਨਹੀਂ।
ਕਿੰਨੀ ਤਰੀਕ ਨੂੰ ਤੁਸੀਂ ਗਏ ਸੀਗੇ ਉੱਥੇ ਮੁੱਖ ਮੰਤਰੀ ਦੇ ਕੋਲ?
ਉਹ ਤੇ 7ਵੇਂ ਮਹੀਨੇ ਦੀ 2 ਤਰੀਕ ਦੀ ਗੱਲ ਇੱਕ ਦੀ।
ਤੁਸੀਂ ਉਹਨਾਂ ਨਾਲ ਮਿਲ ਕੇ ਆਏ ਸੀ?
ਨਾ, ਉਹਦੇ ਘਰ ਦੇ ਗੁਰਪ੍ਰੀਤ ਮੈਡਮ ਸੀ।
ਅੱਛਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਕਹਿ ਦਿੱਤਾ ਸੀ, ਡਿਊਟੀ ਲਾਤੀ ਸੀ ਮੁੰਡੇ ਕਿਸੇ ਦੀ, ਉਹਨੇ ਫਿਰ ਡੀਸੀ ਦੇ ਪੇਸ਼ ਕੀਤਾ ਸੀ। ਡੀਸੀ ਨੂੰ ਗੱਲ ਦੱਸੀ ਸਾਰੀ, ਫਿਰ ਡੀਸੀ ਨੇ ਵੀ ਡੀਐਸਪੀ ਕੋਲ ਗੱਲ ਛੱਡਤੀ। ਡੀਐਸਪੀ ਨੇ ਬਿਆਨ ਕਰਾ ਕੇ ਕੀ ਵੀ ਕੀ ਮਤਲਬ, ਮੈਂ ਦੱਸਤਾ ਗੱਲਬਾਤ ਵਾ ਵੀ ਇੱਦਾਂ।
ਉਸ ਤੋਂ ਬਾਅਦ ਤੁਸੀਂ ਮਿਲੇ ਹੋ ਜਾ ਕੇ ਹੁਣ ਦੁਬਾਰਾ?
ਨਹੀਂ, ਉਸ ਤੋਂ ਬਾਅਦ ਨਹੀਂ ਮਿਲੇ।
ਉਸ ਤੋਂ ਬਾਅਦ ਕਿਸੇ ਕੋ ਨਹੀਂ ਗਏ ਤੁਸੀਂ ਉਹਦੇ ਪੁਲਿਸ ਵਾਲੇ ਕੋ?
ਉਸ ਤੋਂ ਬਾਅਦ ਐਸਐਸਪੀ ਦੇ ਪੇਸ਼ ਹੋਏ ਆ, ਉਹਨਾਂ ਨੇ ਵੀ ਡੀਐਸਪੀ ਡਿਊਟੀ ਲਾਤੀ, ਪਰ ਇਹ ਤਾਂ ਕੋਈ ਸੁਣਾਈ ਨਹੀਂ ਹੋਈ।
ਕੀ ਉਹਨਾਂ ਨੇ ਤੁਹਾਨੂੰ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਤੁਸੀਂ ਹੁਣ?
ਮੰਗ ਕਰਦੇ ਜੀ ਇਨਸਾਫ ਮਿਲਣਾ ਚਾਹੀਦਾ ਸਾਨੂੰ। ਐਸਐਚਓ ਆ, ਇਹਦੇ ਉੱਪਰ ASI ਆ, ਉਹਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਵਾ। ਇਹ ਨਾਲ ਉਹਨਾਂ ਦੇ ਆਉਂਦਾ ਸੀਗਾ, ਧਮਕੀਆਂ ਦੇ ਕੇ ਗਿਆ ਸਾਨੂੰ 3 ਦਿਨ ਪਹਿਲਾਂ ਵੀ, ਉਧਰ ਵੀ ਨਾਲ ਆਇਆ ਵਾ। ਇਹ ਗੱਡੀ ਵੀ ਨਹੀਂ ਫੜੀ ਗਈ ਅਜੇ ਤੱਕ। ਅਸੀਂ ਨੰਬਰ ਦੇ ਰਹੇ ਹਾਂ, 6611 ਨੰਬਰ ਦੇ ਰਹੇ ਹਾਂ। ਉਹ ਜਿਸ ਗੱਡੀ ਵਿੱਚ ਆਉਂਦਾ ਰਿਹਾ ਨਾਲ ਬੈਠ ਕੇ, ਉਹ ਗੱਡੀ ਵੀ ਨਹੀਂ ਫੜੀ ਅਜੇ ਤੱਕ। ਸਾਡਾ ਮੋਟਰਸਾਈਕਲ ਵੀ ਨਹੀਂ ਲੈ ਕੇ ਆਂਦਾ ਪੁਲਿਸ ਵਾਲਿਆਂ ਨੇ।
ਮੋਟਰਸਾਈਕਲ ਕਿੱਥੇ ਹੈ ਤੁਹਾਡਾ?
ਸਾਡੇ ਘਰੋਂ ਲੈ ਗਏ, ਪੁਲਿਸ ਨੂੰ ਪਤਾ ਹੋਊ ਕਿੱਥੇ ਆ ਜਾਂ ਉਹਨਾਂ ਬੰਦਿਆਂ ਨੂੰ ਪਤਾ ਹੋਊ।
ਤੁਹਾਡਾ ਹੀ ਮੋਟਰਸਾਈਕਲ ਚੁੱਕ ਕੇ ਲੈ ਗਏ ਘਰੋਂ?
ਹਾਂਜੀ, ਸਾਡੇ ਘਰੋਂ ਮੋਟਰਸਾਈਕਲ ਔਰ ਟਰੈਕਟਰ ਔਰ ਸੋਨਾ ਔਰ ਜਿੰਨੇ ਨਗਦੀ ਪੈਸੇ ਸੀ ਸਭ ਕੁਝ ਲੈ, ਕੋਈ ਚੀਜ਼ ਨਹੀਂ ਅਜੇ ਤੱਕ ਵਾਪਸ ਦਵਾਈ ਸਾਨੂੰ ਪੁਲਿਸ ਨੇ।
ਜਦੋਂ ਇਹ ਹਮਲਾ ਹੋਇਆ, ਤੁਹਾਡੇ ਘਰ ਕੌਣ ਕੌਣ ਸੀਗਾ?
ਸਾਡੇ ਘਰ ਵੱਡੀ ਭਰਜਾਈ ਸੀ, ਵੱਡਾ ਭਾਈ ਸੀਗਾ। ਮੈਂ ਕੋਠੇ ਉੱਪਰ ਦੀ ਭੱਜ ਕੇ ਆਇਆ ਉਸ ਸਮੇਂ।
ਚਲਾਤੀ।
ਉਹ ਟਾਈਮ ਵੀ ਦਿਖਾ ਉੱਪਰ, ਸਾਰਾ ਦਿਖਾ।
ਉਹ ਇਦਾਂ ਹੀ ਮਿਲਿਆ ਨਾ ਮੈਂ
ਉਹ ਪੰਜਾਬ ਦਾ ਰਹਿ ਜਾਂਦਾ।
ਨੰਬਰ ਪਲੇਟਾਂ ਹੈਗੀਆਂ ਕਈਆਂ ਦੀਆਂ।
ਵਿੱਚ ਨਾ ਬੋਲੋ।
ਪੰਜਾਬ ਦਾ ਡੈਡੀ ਦਾ ਨਾ ਘਰ ਗਿਆ ਹੋਣਾ ਵਿਚਾਰਾ।
ਉਹ ਬੋਲੋ ਨਾ, ਵੀਡੀਓ ਬਣਦੀ। ਇਹ ਵਾਲੀ ਹੋ ਗਿਆ।
4।
4:15 ਤੇ ਲਾ, 8:15।
ਸੋ ਵਿੱਚ ਆਹ ਨੱਪਣਾ ਮੈਂ ਵੀ ਕਹਾਂ।
ਉਹ ਤਰੀਕ ਵੀ ਨਾਲੇ ਕਰੋ।
ਰੁਕ।
4।